Shromani Akali Dal ਨੂੰ ਹੁਣ ਸੁਖਬੀਰ ਨੇ ਇਸ ਤਰ੍ਹਾਂ ਬਣਾ ਦਿੱਤਾ ਸੀ ਕਿ ਜਿਵੇਂ ਆਪਣੀ ਕੰਪਨੀ ਹੁੰਦੀ ਹੈ। ਉਹਦੇ 'ਚ ਕੋਈ ਕੁਰਬਾਨੀ ਵਾਲਾ ਸਿੱਖ ਨਹੀਂ ਹੈ। ਉਹ ਜਿਹੜੇ ਉਹਦੇ ਆਲੇ ਦੁਆਲੇ ਨੇ, ਉਹਨਾਂ 'ਚ ਸਿਵਾਏ ਇੱਕ ਦੋ ਬੰਦਿਆਂ ਨੂੰ ਛੱਡ ਕੇ, ਉਹ ਵੀ ਬੜੇ ਮਾਯੂਸ ਨੇ, ਤੇ ਬਾਕੀ ਤਾਂ ਸਾਰੇ ਉਹ ਲੋਕ ਨੇ ਜਿਹੜੇ ਪੈਸਾ ਕਮਾਉਣ ਆਏ, ਪੈਸਾ ਕਮਾਉਣ ਲਈ ਪਹਿਲਾਂ ਵੀ ਆਏ ਨੇ, ਹੁਣ ਵੀ ਉਹਨਾਂ ਦੇ ਆਏ। ਕਿ ਤੁਸੀਂ ਪੰਥਕ ਏਜੰਡਾ ਛੱਡ ਕੇ ਤੁਸੀਂ ਹੋਰ ਪਾਸੇ ਤੁਰ ਪਏ ਹੋ। ਲੇਕਿਨ ਅਸੀਂ ਇਹ ਕਹਿ ਸਕਦੇ ਹਾਂ, ਅਸਲੀ ਅਕਾਲੀ ਸਾਡਾ ਹੈ, ਅਸਲੀ ਅਕਾਲੀ ਦਲ ਸਾਡਾ ਹੈ।
ਜਦੋਂ ਬੇਅਦਬੀ ਹੁੰਦੀ ਹੈ 2016 ਦੇ 15 ਦੇ ਵਿੱਚ, ਤਾਂ ਉਸ ਤੋਂ ਬਾਅਦ 17 ਵਿੱਚ ਇਲੈਕਸ਼ਨ ਆ ਜਾਂਦੇ ਨੇ। ਤੁਸੀਂ 2 ਸਾਲ ਚੁੱਪ ਕਿਉਂ ਬੈਠੇ? 2 ਸਾਲ ਇਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕੀਤਾ? 15 ਤੋਂ ਲੈ ਕੇ 17, 2 ਸਾਲ ਤੱਕ ਤੁਹਾਡੇ ਕੋਲ ਹੈਗਾ ਸੀ ਸਮਾਂ।
ਅਸੀਂ ਵੀ ਸਿਧਾਂਤਕ ਇਹ ਕਹਿ ਰਹੇ ਹਾਂ ਵੀ ਦੋਸ਼ੀ ਫੜੇ ਜਾਣੇ ਚਾਹੀਦੇ ਨੇ, ਤੇ ਇਸ ਕਰਕੇ ਆਪਾਂ ਨੂੰ ਉਹਨਾਂ ਦੇ ਉੱਪਰ ਨਹੀਂ ਜਾਣਾ ਚਾਹੀਦਾ। ਉਹ ਕਹਿੰਦੇ ਨਹੀਂ ਜੀ, ਹੁਣ ਉਹ ਕੈਂਸਲ ਨਹੀਂ ਹੋਣੀ, ਤੇ ਮੈਂ ਦੂਏ ਤੀਏ ਦਿਨ ਆ ਕੇ ਪਾਰਟੀ ਛੱਡਤੀ।
ਕਿਸੇ ਦਾ ਥਾਪੜਾ ਹੈਗਾ ਤੁਹਾਡੀ ਪਿੱਠ ਪਿੱਛੇ, ਜਾਂ ਤੁਸੀਂ ਦਿੱਲੀ ਦੇ ਸਮਝੌਤੇ ਦੇ ਨਾਲ ਪਾਰਟੀ ਜਿਹੜੀ ਹੈਗੀ ਉਹ ਪੰਜਾਬ 'ਚ ਬਣਾਈ ਹੈ?
ਮੈਨੂੰ ਕਿਸੇ ਦਾ ਥਾਪੜਾ ਨਹੀਂ, ਮੈਨੂੰ ਥਾਪੜਾ ਆਪਣੇ ਵਰਕਰਾਂ ਤੋਂ ਬਿਨਾਂ ਹੋਰ ਕਿਸੇ ਦਾ ਥਾਪੜਾ ਨਹੀਂ, ਔਰ ਉਹ ਅਕਾਲ ਪੁਰਖ ਦਾ ਥਾਪੜਾ ਹੈ। ਇਸ ਕਰਕੇ ਉਹਨਾਂ ਕੋਲ ਮੇਰੇ ਖਿਲਾਫ ਹੋਰ ਕੁਛ ਨਹੀਂ ਤਾਂ ਆਈਆਂ ਜੀ ਗੱਲਾਂ ਕਰਦੇ। ਹੁਣ ਮੈਂ ਸਾਰੀਆਂ ਪਾਰਟੀਆਂ ਨਾਲ ਮਿਲ ਗਿਆ। ਕੋਈ ਕਹਿੰਦਾ ਕਾਂਗਰਸ ਨਾਲ ਮਿਲਿਆ ਹੋਇਆ, ਕੋਈ ਕਹਿੰਦਾ ਬੀਜੇਪੀ ਨਾਲ ਮਿਲਿਆ, ਕੋਈ ਕਹਿੰਦਾ ਆਮ ਆਦਮੀ ਪਾਰਟੀ ਨਾਲ ਮਿਲਿਆ।
ਸੈਂਟਰ ਸਰਕਾਰ ਜਾਂ ਬੀਜੇਪੀ ਦੀ ਸ਼ਹਿ ਦੇ ਉੱਤੇ ਤੁਸੀਂ ਪਾਰਟੀ ਬਣਾਈ ਹੈ, ਕਿਉਂਕਿ ਉਹਨਾਂ ਨੂੰ ਸਿੱਖ ਚਿਹਰੇ ਦੀ ਲੋੜ ਸੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ, ਉਹ ਤੁਸੀਂ ਉਹ ਸਿੱਖ ਚਿਹਰਾ ਹੋ।
ਮੈਨੂੰ ਕਿਸੇ ਵੀ ਬੀਜੇਪੀ ਲੀਡਰ ਨੇ, ਪ੍ਰਧਾਨ ਮੰਤਰੀ ਜੀ ਨੇ, ਹੋਮ ਮਿਨਿਸਟਰ ਨੇ ਕਦੇ ਵੀ ਇਹ ਕਿਹਾ ਹੋਵੇ ਤੁਸੀਂ ਬੀਜੇਪੀ ਚ ਆਉਣਾ, ਕਦੇ ਵੀ ਅੱਜ ਤੱਕ।
ਅੱਗੇ ਨੌਬਤ ਆ ਜਾਂਦੀ ਹੈ, ਫਿਰ ਤੁਸੀਂ ਕੋਈ ਪਾਰਟੀ ਮਨ ਵਿੱਚ ਹੈਗੀ ਤੁਹਾਡੇ ਵੀ ਇਸੇ ਨਾਲ ਗੱਠਜੋੜ ਕਰਨਾ ਹੈ?
ਨਹੀਂ, ਅੱਜ ਕੋਈ ਨਹੀਂ। ਅੱਜ ਅਸੀਂ ਸਾਡਾ ਮਕਸਦ ਹੈ ਆਪਣੀ ਪਾਰਟੀ ਨੂੰ ਤਕੜਾ ਕਰਨਾ। ਜਦੋਂ ਆਏਗੀ ਬਾਈ, ਅਸੀਂ ਕਿਹਾ ਵੀ ਇਹ ਬਾਦਲ ਅਕਾਲੀ ਦਲ ਔਰ ਕਾਂਗਰਸ ਨੂੰ ਛੱਡ ਕੇ ਫਿਰ ਦੇਖਾਂ ਕਿਸੇ ਨਾਲ ਕਿਹਦੇ ਨਾਲ ਹੋ ਸਕਦਾ।
ਕੀ ਲੋਕ ਸਮਝ ਪਾਉਣਗੇ ਕਿ ਅਕਾਲੀ ਦਲ ਤੁਸੀਂ ਹੋ ਜਾਂ ਅਕਾਲੀ ਦਲ ਬਾਦਲ ਵਾਲੇ ਨੇ?
ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਤੁਸੀਂ ਲੋਕਾਂ ਤੇ ਛੱਡ ਦਿਓ ਕਿ ਕਿਹਦੇ ਹੱਕ 'ਚ ਜਾਂਦੇ ਨੇ। ਜਿਹਨੂੰ ਲੋਕ ਚਾਹਣਗੇ, ਉਹਨੂੰ ਸ਼੍ਰੋਮਣੀ ਅਕਾਲੀ ਦਲ ਬਣਾ ਦੇਣਗੇ। ਫਿਰ ਉਹ ਕਿਉਂ ਟੱਪਦੇ ਕਿਉਂ ਨੇ, ਕਿਉਂ ਇੰਨੇ ਘਬਰਾਹਟ 'ਚ ਆਏ ਹੋਏ ਨੇ ਉਹ?
2019 ਦੇ ਵਿੱਚ ਜੋ ਇਲੈਕਸ਼ਨ ਲੜਿਆ ਸੀ ਪਰਮਿੰਦਰ ਸਿੰਘ ਢੀਂਡਸੇ ਨੇ, ਤੁਹਾਡੇ ਸ਼ਹਿ ਤੇ ਲੜਿਆ ਸੀ ਕਿ ਉਹਨਾਂ ਦੀ ਆਪਦੀ ਮਰਜ਼ੀ ਸੀ?
ਨਹੀਂ ਨਹੀਂ, ਮੈਂ ਤਾਂ ਉਹਨੂੰ ਰੋਕਿਆ ਸੀ ਵੀ ਨਾ ਲੜ, ਤੇ ਮੈਂ ਉਹਦੀ ਕੰਪੇਨ 'ਚ ਗਿਆ ਹੀ ਨਹੀਂ। ਮੈਂ ਉਹਨੂੰ ਕਹਿੰਦਾ ਵੀ ਜੇ ਤੂੰ ਲੜਨੀ ਹੈ, ਮੈਂ ਤੈਨੂੰ ਕਹਿਣਾ ਵੀ ਨਾ ਲੜ, ਪਰ ਜੇ ਤੂੰ ਲੜਨੀ ਹੈ ਤੇ ਮੈਂ ਤੇਰੀ ਇਲੈਕਸ਼ਨ 'ਚ ਨਹੀਂ ਆਉਣਾ। ਮੈਂ ਨਹੀਂ ਇੱਕ ਦਿਨ ਵੀ ਗਿਆ ਉਹਦੀ ਇਲੈਕਸ਼ਨ 'ਚ।
ਕੋਈ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ ਕੋਈ ਇਹੋ ਜਿਹਾ ਲੀਡਰ ਤੁਹਾਡੇ ਸੰਪਰਕ 'ਚ ਹੈਗਾ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਡੀ ਪਾਰਟੀ 'ਚ ਦੇਖ ਸਕੀਏ?
ਬੜੇ ਕਾਂਗਰਸੀ ਆਏ ਨੇ ਜੀ, ਬੜੇ ਉਹਨਾਂ ਦੇ ਅਕਾਲੀ ਦਲ ਚੋਂ ਜਿਹੜੇ ਸੋ ਕਾਲਡ ਬਾਦਲ ਅਕਾਲੀ ਦਲ ਹੈ, ਬਹੁਤ ਲੋਕ ਆਏ ਨੇ ਔਰ ਆ ਰਹੇ ਨੇ ਹਰ ਰੋਜ਼, ਕਾਂਗਰਸ ਚੋਂ ਵੀ ਆ ਰਹੇ ਨੇ। ਇਸ ਕਰਕੇ ਤੁਸੀਂ ਦੇਖੋਗੇ 2-3 ਮਹੀਨਿਆਂ 'ਚ ਕਿ ਇਹ ਕਿਵੇਂ ਇਹ ਖੇਰੂ ਖੇਰੂ ਹੁੰਦੇ ਨੇ ਇਹ ਬਾਦਲ ਬਾਦਲ ਵਾਲੇ।
ਸਾਨੂੰ ਸੁਖਦੇਵ ਸਿੰਘ ਢੀਂਡਸਾ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਪਾਰਟੀ ਜੋ ਇਹਨਾਂ ਨੇ ਬਣਾਈ ਹੈ, ਕਿਉਂ ਲੋੜ ਪਈ ਹੈ ਬਣਾਉਣ ਦੀ? ਔਰ ਦੂਸਰੇ ਪਾਸੇ ਹੁਣ ਲੱਗਦਾ ਕਿ ਲੜਾਈ ਜਿਹੜੀ ਹੈ 2022 ਦੇ ਵਿੱਚ ਅਕਾਲੀ ਵਰਸਸ ਅਕਾਲੀ ਹੋ ਗਈ ਹੈ, ਕਿਉਂਕਿ ਅਕਾਲੀ ਕਿਸ ਨੂੰ ਕਿਹਾ ਜਾਵੇ, ਲੋਕਾਂ ਵਿੱਚ ਇਹ ਵੀ ਕਨਫਿਊਜ਼ਨ ਹੈ ਕਿ ਜੋ ਪ੍ਰਕਾਸ਼ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਹੈ ਉਸ ਨੂੰ ਅਕਾਲੀ ਕਿਹਾ ਜਾਵੇ ਜਾਂ ਜੋ ਸੁਖਦੇਵ ਸਿੰਘ ਢੀਂਡਸਾ ਨੇ ਪਾਰਟੀ ਬਣਾਈ ਹੈ ਅਕਾਲੀ ਉਸ ਨੂੰ ਕਿਹਾ ਜਾਵੇ। ਆਪਾਂ ਇਹਨਾਂ ਸਾਰੀ ਗੱਲਾਂ ਦੇ ਜਵਾਬ ਲਾਂਗੇ। ਸਾਡੇ ਨਾਲ ਮੌਜੂਦ ਨੇ ਸੁਖਦੇਵ ਸਿੰਘ ਢੀਂਡਸਾ।
ਸਰ, ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਪਾਰਟੀ ਬਣਾਈ ਹੈ ਤੁਸੀਂ, ਸ਼੍ਰੋਮਣੀ ਅਕਾਲੀ ਦਲ ਪਾਰਟੀ ਬਣਾਉਣ ਦਾ ਮਕਸਦ ਕੀ ਸੀ? ਉਹ ਪਿੱਛੇ ਤੁਸੀਂ ਡੈਮੋਕ੍ਰੈਟਿਕ ਲਿਖ ਰਿਹਾ ਹੈ ਕਿ ਨਾਮ ਨੂੰ ਲੈ ਕੇ ਕਿਤੇ ਨਾ ਕਿਤੇ ਕਨਫਿਊਜ਼ਨ ਕ੍ਰੀਏਟ ਕੀਤੀ ਜਾ ਰਹੀ ਹੈ?
ਨਹੀਂ, ਅਸੀਂ ਡੈਮੋਕ੍ਰੈਟਿਕ ਨਹੀਂ ਲਿਖਿਆ। ਉਹ ਡੈਮੋਕ੍ਰੇਟਿਕ ਫਿਰ ਕੁਛ ਇਹ ਕਈਆਂ ਲੋਕਾਂ ਦਾ ਪਹਿਲਾਂ ਸੀਗਾ, ਉਹਨਾਂ ਨੂੰ ਕਿਹਾ ਨਹੀਂ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਹੀ ਬਣਾਇਆ। ਅਸੀਂ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਬਣਾਇਆ ਨਹੀਂ, ਬਲਕਿ ਅਸੀਂ ਇਹ ਕਹਿ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਦਲਿਆ। ਉਹਨਾਂ ਨੇ ਮੈਨੂੰ ਔਰ ਪਰਮਿੰਦਰ ਉਹਨਾਂ ਨੂੰ ਕੱਢ ਦਿੱਤਾ ਸੀ ਤੇ ਸਾਡੇ ਬੜੇ ਵੱਡਾ ਇਕੱਠ ਸੀਗਾ, ਉਹਦੇ ਸੁਖਬੀਰ ਨੂੰ ਪ੍ਰਧਾਨਗੀ ਤੋਂ ਹਟਾ ਦਿੱਤਾ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਨਹੀਂ, ਆਪਾਂ ਨੂੰ ਪਾਰਟੀ ਨਹੀਂ ਨਵੀਂ ਬਣਾਉਣੀ, ਆਪਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਉਹ ਤਾਂ ਬਾਦਲ ਲਿਖਦੇ ਨੇ, ਉਹਦੀ ਥਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਮੈਨੂੰ ਚੁਣਿਆ। ਇਸ ਕਰਕੇ ਹੁਣ ਅੱਗੇ ਟੈਕਨੀਕਲ ਗੱਲ ਹੈ ਕਿ ਦੇਖਣਾ ਪਊਗਾ ਕਿ ਉਹਨਾਂ ਨੇ ਰਜਿਸਟਰ ਬਾਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਕਰਾਇਆ ਕਿ ਇਕੱਲਾ ਸ਼੍ਰੋਮਣੀ ਅਕਾਲੀ।
ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਕਰਾਇਆ, ਪਿੱਛੇ ਬਾਦਲ ਨਹੀਂ ਲਿਖਿਆ। ਔਰ ਤੁਹਾਨੂੰ ਕਿਉਂ ਲੋੜ ਪੈ ਗਈ, ਜਿਵੇਂ ਤੁਸੀਂ ਕਿਹਾ ਕਿ ਪ੍ਰਧਾਨ ਬਦਲਣਾ, ਫਿਰ ਤੁਹਾਨੂੰ ਪ੍ਰਧਾਨ ਪਸੰਦ ਨਹੀਂ ਕਿਸੇ ਸ਼੍ਰੋਮਣੀ ਅਕਾਲੀ ਦਲ 'ਚ?
ਨਹੀਂ, ਸਾਡੀ ਲੜਾਈ ਰਹੀ ਜੀ, ਅਸੀਂ ਤਾਂ ਵੱਖਰੇ ਇਸੇ ਕਰਕੇ ਅਸੀਂ ਉਹਨਾਂ ਨੂੰ ਛੱਡਿਆ ਕਿਉਂਕਿ ਉਹਨਾਂ ਨੇ ਸਿਧਾਂਤ ਹੀ ਛੱਡ ਦਿੱਤਾ ਸ਼੍ਰੋਮਣੀ ਅਕਾਲੀ ਦਲ ਦਾ। ਸ਼੍ਰੋਮਣੀ ਅਕਾਲੀ ਦਲ ਨੇ ਬੜੀਆਂ ਕੁਰਬਾਨੀਆਂ ਕੀਤੀਆਂ, ਬੜੇ ਵੱਡੇ ਵੱਡੇ ਪ੍ਰਧਾਨ ਰਹੇ ਨੇ ਔਰ ਹੁਣ ਵੀ ਅਸੀਂ ਵੀ ਬੜੀਆਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ ਔਰ ਬੜੀਆਂ ਲੜਾਈਆਂ ਲੜੀਆਂ, ਚਾਹੇ ਐਮਰਜੈਂਸੀ ਦੀ ਲੜਾਈ ਹੋਈ, ਚਾਹੇ ਪੰਜਾਬੀ ਸੂਬੇ ਦੀ ਹੋਈ, ਚਾਹੇ ਦਿੱਲੀ ਦੇ ਗੁਰਦੁਆਰਿਆਂ ਦੀ ਇਲੈਕਸ਼ਨ ਦੀ ਹੋਈ, ਚਾਹੇ ਉਸ ਤੋਂ ਬਾਅਦ 1900 ਹੋਇਆ ਉਦੋਂ 1984 ਤੋਂ 90 80 ਤੋਂ ਬਾਅਦ ਹੋਈਆਂ ਉਹ। ਇਸ ਕਰਕੇ ਉਹ ਸਾਰਿਆਂ 'ਚ ਅਸੀਂ ਜੇਲ੍ਹਾਂ ਵੀ ਕੱਟੀਆਂ ਨੇ, ਅਸੀਂ ਹਰ ਥਾਂ 'ਤੇ ਗਏ ਹਾਂ, ਕੁਰਬਾਨੀ ਕੀਤੀ ਹੈ। ਲੇਕਿਨ ਉਹ ਸਿਧਾਂਤ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਸੁਖਬੀਰ ਨੇ ਇਸ ਤਰ੍ਹਾਂ ਬਣਾ ਦਿੱਤਾ ਸੀ ਕਿ ਜਿਵੇਂ ਆਪਣੀ ਕੰਪਨੀ ਹੁੰਦੀ ਹੈ, ਉਹਦੇ 'ਚ ਕੋਈ ਕੁਰਬਾਨੀ ਵਾਲਾ ਸਿੱਖ ਨਹੀਂ ਹੈ। ਉਹ ਜਿਹੜੇ ਉਹਦੇ ਆਲੇ ਦੁਆਲੇ ਨੇ ਉਹਨਾਂ 'ਚ ਸਿਵਾਏ ਇੱਕ ਦੋ ਬੰਦਿਆਂ ਨੂੰ ਛੱਡ ਕੇ, ਉਹ ਵੀ ਬੜੇ ਮਾਯੂਸ ਹੈ, ਤੇ ਬਾਕੀ ਤਾਂ ਸਾਰੇ ਉਹ ਲੋਕ ਨੇ ਜਿਹੜੇ ਪੈਸਾ ਕਮਾਉਣ ਆਏ, ਪੈਸਾ ਕਮਾਉਣ ਲਈ ਪਹਿਲਾਂ ਵੀ ਆਏ ਨੇ, ਹੁਣ ਵੀ ਉਹਨਾਂ ਦੇ ਆਇਆ।
ਤੁਸੀਂ ਹੁਣ ਪੈਸੇ ਦੀ ਵੀ ਗੱਲ ਕੀਤੀ, ਉਹ ਤੇ ਗੱਲ ਕਹਿੰਦੇ ਨੇ ਕਿ ਤੁਸੀਂ ਜਦੋਂ ਪਾਰਟੀ ਵਿੱਚ ਹੈਗੇ ਸੀ, ਵਜ਼ੀਰੀਆਂ ਤੁਸੀਂ ਵੀ ਮਾਣੀਆਂ, ਲੰਮਾ ਸਮਾਂ ਰਿਹਾ, ਤੁਹਾਨੂੰ ਟਿਕਟ ਦਿੱਤੀ ਗਈ, ਤੁਹਾਡੇ ਬੇਟੇ ਨੂੰ ਦਿੱਤੀ ਗਈ ਤੇ ਜਵਾਈ ਸਾਹਿਬ ਨੂੰ ਟਿਕਟ ਦਿੱਤੀ ਗਈ ਹੈ। ਤੁਸੀਂ ਜਿੱਤੇ ਵੀ ਨਹੀਂ ਹੈਗੇ, ਉਸ ਬਾਵਜੂਦ ਵੀ ਤੁਹਾਨੂੰ ਟਿਕਟ ਦਿੰਦੇ ਰਹੇ ਨੇ। ਤਾਂ ਫਿਰ ਵਜ਼ੀਰੀਆਂ ਤੁਸੀਂ ਵੀ ਤਾਂ ਮਾਣੀਆਂ ਨੇ, ਫਿਰ ਤੁਸੀਂ ਬਲੇਮ ਕਰ ਰਹੇ ਹੋ ਕਿ ਪੈਸਾ ਉਹਨਾਂ ਨੇ ਕਮਾਇਆ, ਫਿਰ ਉਹ ਤੁਹਾਡੇ ਤੇ ਵੀ ਤਾਂ ਬਲੇਮ ਕਰਦੇ ਨੇ ਇਸ ਚੀਜ਼ ਦਾ।
ਮੇਰੇ ਤੇ ਕੋਈ ਬਲੇਮ ਨਹੀਂ ਹੈ। ਅਗਰ ਮੇਰੇ ਤੇ ਬਲੇਮ ਹੋਵੇ, ਸਾਰੇ ਪੰਜਾਬ ਨੂੰ ਕਹੋ, ਕਿਤੋਂ ਵੀ ਕੋਈ ਉਹ ਕੀਤਾ ਹੋਵੇ ਤਾਂ ਮੇਰੇ ਤੇ ਇਲਜ਼ਾਮ ਲੱਗ ਸਕਦਾ। ਸਾਡੀ ਲੜਾਈ ਵੀ ਇਸੇ ਤਰ੍ਹਾਂ ਦੀ ਸੀ ਕਿ ਤੁਸੀਂ ਪੰਥਕ ਏਜੰਡਾ ਛੱਡ ਕੇ ਤੁਸੀਂ ਹੋਰ ਪਾਸੇ ਤੁਰ ਪਏ ਹੋ। ਇਸ ਕਰਕੇ ਕੋਈ ਇਲਜ਼ਾਮ ਨਹੀਂ ਮੇਰੇ ਤੇ ਇਸ ਤਰ੍ਹਾਂ ਦਾ। ਮੇਰੇ ਕੋਲ ਹੁਣ ਇਲਜ਼ਾਮ ਕੀ ਲਾਉਂਦੇ ਨੇ ਜੀ? ਕੋਈ ਕਹਿੰਦਾ ਕਾਂਗਰਸ ਨਾਲ ਮਿਲੇ ਜੀ, ਕੋਈ ਕਹਿੰਦਾ ਬੀਜੇਪੀ ਨੇ ਬਣਾਇਆ, ਕੋਈ ਕਹਿੰਦਾ ਆਮ ਆਦਮੀ ਪਾਰਟੀ ਨਾਲ ਇਹਨਾਂ ਦੀ ਗੱਠਜੋੜ ਹੈ ਜੀ। ਇਸ ਕਰਕੇ ਉਹ ਇਸ ਤਰ੍ਹਾਂ ਦੇ ਇਲਜ਼ਾਮ ਘਬਰਾਹਟ 'ਚ ਆ ਕੇ ਲਾ ਦੇ ਨੇ। ਲੋਕਾਂ ਦਾ ਇੱਕ ਵਹਾਅ ਚੱਲਿਆ ਜੋ ਮੇਰੇ ਨਾਲ ਤੁਰਨ ਨੂੰ ਤੁਰੇ ਹੋਏ ਨੇ ਲੋਕੀ।
ਸ਼੍ਰੋਮਣੀ ਅਕਾਲੀ ਦਲ ਨਾਮ ਰੱਖਿਆ ਗਿਆ, ਤੁਹਾਨੂੰ ਲੱਗਦਾ ਕਿ ਲੋਕਾਂ 'ਚ ਕਨਫਿਊਜ਼ਨ ਹੈ? ਪਹਿਲਾਂ ਤਾਂ ਮੇਰਾ ਸਵਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸ ਨੂੰ ਕਿਹਾ ਜਾਵੇ? ਅਕਾਲੀ ਦਲ ਕਿਹੜਾ ਹੈ? ਤੁਹਾਡੀ ਪਾਰਟੀ ਬਣਾਈ ਗਈ ਹੈ ਉਹ ਹੈ ਜਾਂ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹ ਹੈ? ਲੋਕੀ ਕਨਫਿਊਜ਼ਨ ਦੇ ਵਿੱਚ ਨੇ ਵੀ ਅਸੀਂ ਅਕਾਲੀ ਕਿਸ ਨੂੰ ਕਹੀਏ।
ਨਹੀਂ, ਸ਼੍ਰੋਮਣੀ ਅਕਾਲੀ ਦਲ ਤਾਂ ਬਹੁਤ ਬਣੇ ਹੋਏ ਨੇ। ਸ਼੍ਰੋਮਣੀ ਦਲ ਟਕਸਾਲੀ ਵੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈ, ਸ਼੍ਰੋਮਣੀ ਅਕਾਲੀ ਦਲ ਕਈ ਨੇ ਬਣੇ ਹੋਏ, ਤੇ ਉਸ ਕਰਕੇ ਸ਼੍ਰੋਮਣੀ ਅਕਾਲੀ ਦਲ ਤਾਂ ਕੋਈ ਵੀ ਬਣਾ ਸਕਦਾ, ਲੇਕਿਨ ਹਰੇਕ ਨੂੰ ਜਿਹਨੂੰ ਫਤਵਾ ਮਿਲ ਜਾਏ ਉਹ ਸ਼੍ਰੋਮਣੀ ਅਕਾਲੀ ਦਲ ਹੁੰਦਾ। ਹੁਣ ਇਲੈਕਸ਼ਨਾਂ ਹੋਣਗੀਆਂ, ਪਤਾ ਲੱਗ ਜੂ ਕਿਹਦੇ ਨਾਲ ਲੋਕੀ।
ਤੁਹਾਨੂੰ ਕੀ ਲੱਗਦਾ ਹੈ 2022 ਦੇ ਵਿੱਚ ਇਲੈਕਸ਼ਨ ਅਕਾਲੀ ਵਰਸਸ ਅਕਾਲੀ ਹੋ ਜਾਊਗਾ, ਤੁਹਾਡੀ ਪਾਰਟੀ ਤੇ ਪ੍ਰਕਾਸ਼ ਸਿੰਘ ਦੀ ਪਾਰਟੀ?
ਦੇਖੋ, ਇਹ ਤਾਂ ਹੁਣ 2000 ਦੇ ਇਲੈਕਸ਼ਨ ਅਜੇ 1.75 ਸਾਲ ਪਏ ਨੇ, ਉਹ ਤਾਂ ਵਕਤ ਦੱਸੇਗਾ ਵੀ ਕੌਣ ਕਿਵੇਂ ਲੜਨਗੇ, ਤੇ ਉਹ ਤਾਂ ਵਕਤ ਦੱਸੇਗਾ ਜੀ। ਲੇਕਿਨ ਅਸੀਂ ਇਹ ਕਹਿ ਸਕਦੇ ਹਾਂ ਅਸਲੀ ਅਕਾਲੀ ਸਾਡਾ, ਅਸਲੀ ਅਕਾਲੀ ਦਲ ਸਾਡਾ।
ਉਹ ਨਾਮ ਦੀ ਗੱਲ ਕਰੀਏ, ਨਾਮ ਦੇ ਵਿੱਚ ਵੀ ਉਹ ਕਹਿ ਰਹੇ ਨੇ ਕਿ ਨਾਮ ਦੀ ਦਾਅਵੇਦਾਰੀ ਸ਼੍ਰੋਮਣੀ ਅਕਾਲੀ ਦਲ ਬਾਦਲ ਆਪ ਹੀ ਕਹਿ ਰਹੇ ਨੇ ਕਿ ਸਾਡਾ ਅਸੀਂ ਕਰਾਈ ਹੋਈ ਹੈ, ਫਿਰ ਤੁਸੀਂ ਕਿਸ ਨਾਮ ਰੱਖ ਲਓਗੇ? ਅੱਗੇ ਪਿੱਛੇ ਜੇ ਆਪਾਂ ਸਹਿਜਧਾਰੀ ਅਕਾਲੀ ਦਲ ਦੀ ਗੱਲ ਕਰੀਏ, 2001 ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਮਨਾ ਕਰ ਦਿੱਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਕੁਝ ਲੱਗ ਨਹੀਂ ਸਕਦਾ। ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਦੀ ਗੱਲ ਕਰ ਰਹੇ ਹੋ, ਫਿਰ ਤੁਹਾਡੇ ਨਾਮ ਪਿੱਛੇ ਕਿਵੇਂ ਲੱਗ ਜੂਗਾ?
ਇਹ ਟੈਕਨੀਕਲ ਗੱਲਾਂ, ਜਾ ਕੇ ਇਲੈਕਸ਼ਨ ਕਮਿਸ਼ਨ ਜਦੋਂ ਜਾਵਾਂਗੇ ਤੇ ਉਦੋਂ ਪਤਾ ਲੱਗੂਗਾ ਕੀ ਹੈ, ਅੱਜ ਤਾਂ ਨਹੀਂ ਕਿਹਾ ਜਾ ਸਕਦਾ। ਉਹਦਾ ਉਹ ਕਹਿੰਦੇ ਨੇ ਨਾ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਜਾਵਾਂਗੇ ਕਿ ਅਸੀਂ ਉਹਨਾਂ ਨੂੰ ਪਾਰਟੀ ਚੋਂ ਪ੍ਰਧਾਨਗੀ ਤੋਂ ਹਟਾਇਆ ਹੋਇਆ, ਤੇ ਹੁਣ ਦੇਖੋ ਕੀ ਇਲੈਕਸ਼ਨ ਕਮਿਸ਼ਨ ਨੇ ਅੱਗੇ ਫੈਸਲਾ ਕਰਨਾ।
ਆਪਾਂ ਗੱਲ ਕਰੀਏ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਦੀ, ਜਿਸ ਤਰੀਕੇ ਨਾਲ ਉਹ ਹਸਪੀਟਲ ਦੇ ਵਿੱਚ ਹੈਗੇ ਸੀ, ਉਸ ਤੋਂ ਬਾਅਦ ਤੁਸੀਂ ਲੁਧਿਆਣਾ ਵਿੱਚ ਪਾਰਟੀ ਦਾ ਆਪਣਾ ਐਲਾਨ ਕਰ ਦਿੰਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਸੀ ਜਾਂ ਇੰਤਜ਼ਾਰ ਕਰਦੇ ਵੀ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਹਸਪਤਾਲ ਤੋਂ ਬਾਹਰ ਆਉਂਦੇ, ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਪਾਰਟੀ ਅਨਾਉਂਸ ਕੀਤੀ ਜਾਂਦੀ? ਉਹਨਾਂ ਨੇ ਇਹ ਵੀ ਇਲਜ਼ਾਮ ਲਗਾਇਆ ਨੇ ਕਿ ਤੁਸੀਂ ਜਲਦਬਾਜ਼ੀ ਕਰ ਦਿੱਤੀ ਹੈ।
ਨਹੀਂ, ਦੇਖੋ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਾਡੇ ਟਕਸਾਲੀ ਅਕਾਲੀ ਦਲ ਦੇ ਪ੍ਰਧਾਨਗੀ ਲੈ ਲਓ। ਮੈਂ ਉਹਨੂੰ ਕਿਹਾ ਜੀ ਮੈਂ ਨਹੀਂ ਲੈ ਸਕਦਾ, ਪਰ ਤੁਸੀਂ, ਉਹ ਕਹਿੰਦੇ ਮੈਂ ਆਪਣੀ ਪਾਰਟੀ ਤੋੜਨੀ ਨਹੀਂ। ਤੇ ਸਾਡੇ ਉੱਥੇ ਹੀ ਹੋ ਗਿਆ ਸੀ ਕਿ ਉਹਨਾਂ ਨੇ ਆਪਣੀ ਪਾਰਟੀ ਨਹੀਂ ਤੋੜਨੀ ਤੇ ਅਸੀਂ ਨਵੀਂ ਬਣਾਉਣੀ ਹੈ। ਉਹਨਾਂ ਨੂੰ ਜਿਹੜਾ ਗੁੱਸਾ ਹੈ ਉਹ ਬਿਨਾਂ ਮਤਲਬ ਸਾਡੇ ਮੇਰੇ 'ਤੇ ਹੈ, ਕਿਉਂਕਿ ਉਹ ਕਹਿੰਦੇ ਵੀ ਸਾਡੇ ਜਿਹੜੇ ਬੰਦੇ ਸੀ ਮੇਰੇ ਨਾਲ ਸੀਗੇ ਉਹ ਚਲੇ ਗਏ ਤੇ ਉਹ ਮੇਰੇ ਕੋਲੇ ਆਏ ਨੇ, ਮੈਂ ਤਾਂ ਨਹੀਂ ਗਿਆ ਜੀ ਉਹਨਾਂ ਕੋਲੇ, ਉਹ ਮੇਰੇ ਕੋਲੇ ਆਏ ਨੇ। ਉਹਨਾਂ ਨੇ ਕਿਹਾ ਵੀ ਅਸੀਂ ਪ੍ਰਧਾਨ ਸਾਹਿਬ ਨੂੰ ਮਿਲੇ ਹਾਂ, ਉਹਨਾਂ ਨੂੰ ਇਹ ਕਿਹਾ ਵੀ ਆਪਾਂ ਤੋਂ ਨਹੀਂ ਚੱਲੀ ਪਾਰਟੀ, ਆਪਾਂ ਨੂੰ ਛੱਡ ਕੇ ਇਹਨੂੰ ਚੱਲਣਾ ਚਾਹੀਦਾ। ਤੇ ਉਹ ਕਹਿੰਦੇ ਕੋਈ ਨਹੀਂ ਮੈਂ ਵੀ ਦੇਖੂੰਗਾ। ਤੇ ਬਾਕੀ ਉਹ ਮੇਰੇ ਕੋਲੇ ਆਏ ਨੇ, ਮੇਰੇ ਕੋਲੇ ਆ ਕੇ ਉਹਨਾਂ ਦੀ 5 ਮੈਂਬਰੀ ਕੋਰ ਕਮੇਟੀ ਸੀ ਜਿਹਦੇ ਪ੍ਰਧਾਨ ਸਾਹਿਬ ਤੋਂ ਬਿਨਾਂ 4 ਹੋਰ ਸੀ, ਉਹ ਚਾਰੇ ਮੈਂਬਰ ਮੇਰੇ ਕੋਲੇ ਆਏ ਸੀ। ਉਹਨਾਂ ਕਿਹਾ ਸੀ ਤੁਹਾਡੇ ਨਾਲ ਆ ਜੀ, ਸਾਨੂੰ ਪਤਾ ਤੇ ਅਸੀਂ ਤੁਹਾਡੇ ਨਾਲ ਚੱਲਾਂਗੇ।
ਜਿਹੜੇ ਉਹ ਪਾਰਟੀ ਛੱਡ ਕੇ ਆਏ ਨੇ, ਰਣਜੀਤ ਸਿੰਘ ਬ੍ਰਹਮਪੁਰਾ ਨੂੰ ਛੱਡ ਕੇ ਤੁਹਾਡੇ ਵਾਲੇ ਪਾਸੇ ਚਲੇ ਗਏ, ਫਿਰ ਇਹ ਨਹੀਂ ਲੱਗਦਾ ਵੀ ਕੱਲ੍ਹ ਨੂੰ ਤੁਹਾਨੂੰ ਵੀ ਛੱਡ ਕੇ ਕਿਤੇ ਹੋਰ ਜਾ ਸਕਦੇ ਨੇ?
ਦੇਖੋ, ਇਹ ਤਾਂ ਮੈਂ ਨਹੀਂ ਸਮਝਦਾ ਕਿ ਛੱਡ ਕੇ ਜਾਣਗੇ, ਤਾਂ ਵਕਤ ਦੱਸੂਗਾ। ਲੇਕਿਨ ਗੱਲ ਇਹ ਹੈ ਵੀ ਉਹਨਾਂ ਨੂੰ ਪਾਰਟੀ, ਸਾਡੀ ਪਾਰਟੀ ਦੀਆਂ ਪਾਲਿਸੀਆਂ ਚੰਗੀਆਂ ਲੱਗੀਆਂ, ਜਾਂ ਇਹ ਕਹਿ ਲਓ ਮੇਰਾ ਲੱਗਿਆ ਵੀ ਲੋਕ ਮੇਰੇ ਨਾਲ ਜੁੜ ਰਹੇ ਨੇ ਤੇ ਇਸ ਕਰਕੇ ਉਹਨਾਂ ਨੂੰ ਵੀ ਇਹ ਹੈ ਕਿ ਪੰਥ ਤਕੜਾ ਹੋਵੇ। ਜਿਹੜੇ ਲੋਕਾਂ ਨੂੰ ਮੈਂ ਤਾਂ ਸਾਰਿਆਂ ਨੂੰ ਉਹਨਾਂ ਨੂੰ ਕਿਹਾ, ਉਹਨਾਂ ਨੂੰ ਨਹੀਂ ਕਿਹਾ, ਮੈਂ ਤਾਂ ਸਾਰੇ ਛੋਟੇ ਛੋਟੇ ਗਰੁੱਪ ਬਣੇ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਆਓ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਆਪਾਂ ਲੜਾਈ ਲੜੀਏ।
ਜਦੋਂ ਤੁਸੀਂ ਪਾਰਟੀ ਬਣਾਈ ਸੀ ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਦਾ ਬਿਆਨ ਆ ਜਾਂਦਾ ਕਿ ਮੇਰੇ ਪਿੱਠ ਵਿੱਚ ਛੁਰਾ ਮਾਰਿਆ ਗਿਆ, ਮੈਨੂੰ ਪੁੱਛਿਆ ਨਹੀਂ ਗਿਆ ਪਾਰਟੀ ਬਣਾਉਣ ਤੋਂ ਪਹਿਲਾਂ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਅਕਾਲੀ ਟਕਸਾਲੀ ਜਿਹੜੀ ਪਾਰਟੀ ਅਸੀਂ ਖੜ੍ਹੀ ਕੀਤੀ ਸੀ ਉਸ ਸਿਧਾਂਤਾਂ 'ਤੇ ਅਸੀਂ ਚੱਲਣਾ ਸੀ, ਪਰ ਮੇਰੇ ਪਿੱਠ ਵਿੱਚ ਛੁਰਾ ਮਾਰਿਆ ਗਿਆ, ਮੇਰੇ ਇੰਤਜ਼ਾਰ ਕਰਨਾ ਚਾਹੀਦਾ ਸੀ, ਉਹਨਾਂ ਨੇ ਸਪਸ਼ਟ ਕਿਹਾ।
ਮੈਂ ਇੰਤਜ਼ਾਰ ਤਾਂ ਤਾਂ ਕਰਦੇ ਜੋ ਮੰਨਦੇ ਵੀ ਮੈਂ ਪਾਰਟੀ ਤੋੜਨ ਨੂੰ ਤਿਆਰ ਹਾਂ। ਨੰਬਰ 2, ਮੈਂ ਪਹਿਲੀ ਰਾਤ ਅਸੀਂ 7 ਤਾਰੀਖ ਨੂੰ ਪਾਰਟੀ ਬਣਾਈ ਹੈ, 6 ਤਾਰੀਖ ਨੂੰ ਰਾਤ ਨੂੰ ਮੈਂ ਮਿਲ ਕੇ ਗਿਆ ਉਹਨਾਂ ਨੂੰ, PGI 'ਚ ਮੈਂ ਮਿਲ ਕੇ ਗਿਆ, ਉਹਨੂੰ ਪੁੱਛਿਓ ਵੀ ਮਿਲ ਕੇ ਗਏ ਕਿ ਨਹੀਂ ਮਿਲ ਕੇ ਗਏ।
ਕੀ ਕੀ ਗੱਲਬਾਤ ਹੋਈ ਤੁਹਾਡੀ ਜੇ ਤੁਸੀਂ ਮਿਲੇ ਹੋ ਰਣਜੀਤ ਸਿੰਘ ਬ੍ਰਹਮਪੁਰਾ ਨੂੰ?
ਤਾਂ ਮੈਂ ਹਾਲ ਚਾਲ ਹੀ ਪੁੱਛਣ ਗਿਆ ਸੀਗਾ, ਹੋਰ ਤਾਂ ਉਹ ਬਿਮਾਰ ਆਦਮੀ ਨਾਲ ਕੀ ਗੱਲ, ਜਿਹੜੇ PGI 'ਚ ਪਏ ਹੋਣ ਉਹਨਾਂ ਨਾਲ ਕੋਈ ਹੋਰ ਗੱਲ ਕੀ ਕੀਤੀ ਜਾ ਸਕਦੀ ਹੈ? ਉਹ ਤਾਂ ਮੈਂ ਉਹਨਾਂ ਦਾ ਹਾਲ ਚਾਲ ਪੁੱਛਣ ਗਿਆ ਸੀ।
ਪਾਰਟੀ ਨੂੰ ਲੈ ਕੇ ਕੋਈ ਗੱਲਬਾਤ ਨਹੀਂ? ਤੁਸੀਂ ਨਵੀਂ ਪਾਰਟੀ ਬਣਾਉਣ ਜਾਂਦੇ ਤੁਸੀਂ ਕਿਹਾ ਸੀ?
ਉਹ ਨਹੀਂ, ਉਹ ਉਸ ਉਦੋਂ ਠੀਕ ਨਹੀਂ ਸੀ ਮੁਨਾਸਬ ਕਰਨਾ। ਉਹ ਤੋਂ ਪਹਿਲਾਂ ਬਹੁਤ ਵਾਰੀ ਗੱਲਾਂ ਹੋ ਚੁੱਕੀਆਂ ਸੀ, ਸਾਡੀ ਮੀਟਿੰਗਾਂ ਵੀ ਹੋ ਚੁੱਕੀਆਂ ਸੀ।
ਤੁਸੀਂ ਆਪਣੀ ਅਲੱਗ ਪਾਰਟੀ ਬਣਾ ਦਿਓ, ਰਣਜੀਤ ਸਿੰਘ ਬ੍ਰਹਮਪੁਰਾ ਨੂੰ ਪਤਾ ਸੀ ਪਹਿਲਾਂ ਹੀ?
ਨਹੀਂ, ਮੈਂ ਕਿਹਾ ਸੀ ਮੈਂ ਤੁਹਾਡੇ ਵਾਲੀ ਪਾਰਟੀ ਤੇ ਪ੍ਰਧਾਨਗੀ ਨਹੀਂ ਲੈ ਸਕਦਾ, ਮੈਨੂੰ ਮੇਰੇ ਵਰਕਰ ਕਹਿੰਦੇ ਵੀ ਆਪਾਂ ਵੱਖਰੀ ਪਾਰਟੀ ਬਣਾਉਣੀ।
ਹੁਣ ਜਿਸ ਤਰੀਕੇ ਨਾਲ ਸਰਦਾਰ ਸੇਖਵਾਂ ਸਿੰਘ ਜਾਂ ਬੀਰ ਦਵਿੰਦਰ ਸਿੰਘ ਤੁਹਾਡੀ ਪਾਰਟੀ ਵਿੱਚ ਆਏ ਨੇ, ਇੱਥੇ ਹੁਣ ਇਹ ਵੀ ਗੱਲ ਕਹਿ ਰਹੇ ਨੇ ਕਿ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿਹਾ ਕਿ ਉਹਨਾਂ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ ਸੀ ਮੈਨੂੰ, ਉਹ ਜੇ ਛੱਡ ਕੇ ਗਏ ਨੇ ਤਾਂ ਕਮ ਸੇ ਕਮ ਇਸ ਚੀਜ਼ ਦੀ ਸਲਾਹ ਵੀ ਕੀਤੀ ਜਾ ਸਕਦੀ ਸੀ, ਮੈਨੂੰ ਬਿਨਾਂ ਪੁੱਛੇ ਤੋਂ ਚਲੇ ਗਏ ਨੇ।
ਇਹ ਤਾਂ ਫਿਰ ਉਹੀ ਜਵਾਬ ਦੇ ਸਕਦੇ ਨੇ, ਮੈਂ ਤਾਂ ਜਵਾਬ ਨਹੀਂ ਕਿਸੇ ਦੇ ਬਿਹਾਫ 'ਤੇ ਦੇ ਸਕਦਾ, ਉਹਨਾਂ ਨੂੰ ਪੁੱਛੋ, ਉਹਨੂੰ ਜਵਾਬ ਦੇਣਗੇ ਜੀ।
ਸਰਦਾਰ ਸੇਖਵਾਂ ਸਿੰਘ ਸੇਖਵਾਂ ਨੇ ਇੱਕ ਹੋਰ ਗੱਲ ਕਹੀ ਸੀ ਕਿ ਰਣਜੀਤ ਸਿੰਘ ਬ੍ਰਹਮਪੁਰਾ ਹੁਣ ਬਿਮਾਰ ਹੈਗੇ ਨੇ, ਉਹ ਹਸਪਤਾਲ ਦੇ ਵਿੱਚ ਹੈਗੇ ਨੇ ਤੇ ਉਹਨਾਂ ਕੋਲ ਜਿਹੜੀ ਪਾਰਟੀ ਦੀ ਕਮਾਂਡ ਹੈਗੀ ਆ ਉਹਦੇ ਅੱਗੇ ਪਾਰਟੀ ਨਹੀਂ ਚੱਲਣੀ ਹੈਗੀ, ਇਸ ਕਰਕੇ ਅਸੀਂ ਪ੍ਰਧਾਨ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਬਣਾਇਆ। ਫਿਰ ਤੁਹਾਨੂੰ ਲੱਗਦਾ ਸਰਦਾਰ ਸੇਖਵਾਂ ਸਿੰਘ ਦਾ ਬਿਆਨ ਬਿਲਕੁਲ ਸਹੀ ਸੀ? ਜੇ ਉਹਨਾਂ ਨੇ ਗੱਲ ਕਹੀ ਹੈ ਕਿ ਉਹ ਬਿਮਾਰ ਹੈਗੇ ਨੇ, ਪਾਰਟੀ ਚਲਾ ਨਹੀਂ ਸਕਦੇ, ਉਹਨਾਂ ਦੀ ਉਮਰ ਹੋ ਗਈ ਹੈ, ਫਿਰ ਕੱਲ੍ਹ ਨੂੰ ਤੁਹਾਨੂੰ ਵੀ ਤਾਂ ਕਹਿ ਸਕਦੇ ਨੇ, ਫਿਰ ਨਵਾਂ ਪਾਰਟੀ ਦਾ ਪ੍ਰਧਾਨ ਚੁਣਿਆ ਜਾਏਗਾ।
ਨਹੀਂ, ਮੈਂ ਕਹਿੰਦਾ ਵੀ ਉਹਨਾਂ ਨੂੰ ਇਹ ਬਿਮਾਰੀ ਵਾਲੀ ਗੱਲ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਬਿਮਾਰ ਤਾਂ ਕੋਈ ਵੀ ਕਿਸੇ ਟਾਈਮ ਹੋ ਸਕਦਾ। ਇਸ ਕਰਕੇ ਉਹ ਤਾਂ ਹੁਣ ਉਹਨਾਂ 'ਤੇ ਹੈ ਵੀ ਉਹਨਾਂ ਨੇ ਕਿਵੇਂ, ਪਰ ਲੇਕਿਨ ਅਸੀਂ ਪਹਿਲਾਂ ਬਹੁਤ ਕਲੀਅਰ ਹੋ ਚੁੱਕਿਆ ਸੀ ਕਿ ਅਸੀਂ ਨਵੀਂ ਪਾਰਟੀ ਬਣਾਉਣੀ ਹੈ। ਉਹਨਾਂ ਨੇ ਕਿਹਾ ਮੈਂ ਆਪਣੀ ਪਾਰਟੀ ਨਹੀਂ ਤੋੜਨੀ, ਇਹ ਤਾਂ ਕਲੀਅਰ ਸੀ। ਉਹਨਾਂ ਤੋਂ ਪੁੱਛੋ ਕਲੀਅਰ ਹੈਗਾ ਸੀ ਕਿ ਨਹੀਂ?
ਤੁਹਾਨੂੰ ਕਿਹੜੇ ਸੰਪਰਕ ਵਿੱਚ ਹੈਗੇ ਨੇ? ਕੋਈ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ ਕੋਈ ਇਹੋ ਜਿਹਾ ਲੀਡਰ ਤੁਹਾਡੇ ਸੰਪਰਕ 'ਚ ਹੈਗਾ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਡੀ ਪਾਰਟੀ 'ਚ ਦੇਖ ਸਕੀਏ?
ਬੜੇ ਕਾਂਗਰਸੀ ਆਏ ਨੇ ਜੀ, ਬੜੇ ਉਹਨਾਂ ਦੇ ਅਕਾਲੀ ਦਲ ਚੋਂ ਜਿਹੜੇ ਸੋ ਕਾਲਡ ਬਾਦਲ ਅਕਾਲੀ ਦਲ ਹੈ, ਬਹੁਤ ਲੋਕ ਆਏ ਨੇ ਔਰ ਆ ਰਹੇ ਨੇ ਹਰ ਰੋਜ਼, ਕਾਂਗਰਸ ਚੋਂ ਵੀ ਆ ਰਹੇ ਨੇ। ਇਸ ਕਰਕੇ ਤੁਸੀਂ ਦੇਖੋਗੇ 2-3 ਮਹੀਨਿਆਂ 'ਚ ਕਿ ਇਹ ਕਿਵੇਂ ਇਹ ਖੇਰੂ ਖੇਰੂ ਹੁੰਦੇ ਨੇ ਇਹ ਬਾਦਲ ਵਾਲੇ।
ਜਿਵੇਂ ਹੁਣ ਮੈਂ ਪਹਿਲਾਂ ਹੀ ਕਿਹਾ ਕਿ ਬਿਆਨ ਆਉਂਦੇ ਨੇ, ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਾਰਟੀ ਤੇ ਆਪਦੀ ਪਾਰਟੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਉਹਨਾਂ ਦੇ ਸਿਧਾਂਤ ਤੇ ਤੁਹਾਡੇ ਸਿਧਾਂਤਾਂ 'ਚ ਫਰਕ ਕੀ ਹੈ?
ਸਾਡੇ ਸਿਧਾਂਤ ਹੈ, ਅਸੀਂ ਜਿਵੇਂ ਸ਼੍ਰੋਮਣੀ ਜਿਸ ਸਿਧਾਂਤਾਂ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਅਸੀਂ ਉਹ ਸਿਧਾਂਤ ਲੈ ਕੇ ਚੱਲਾਂਗੇ, ਕਿਉਂਕਿ ਸਾਡੀ ਤਾਂ ਜੀ ਹੁਣ ਪਾਰਟੀ ਬਣੀ, ਅਸੀਂ ਕੰਸਟੀਟਿਊਸ਼ਨ ਵੀ ਉਹੀ ਰੱਖਣਾ ਹੈ, ਅਸੀਂ more power to the states, ਅਸੀਂ ਪੰਜਾਬ ਦੇ ਹਿੱਤਾਂ ਲਈ ਲੜਾਂਗੇ। ਕੋਈ ਵੀ ਜੇ ਪੰਜਾਬ ਦੇ ਹਿੱਤਾਂ ਦੇ ਖਿਲਾਫ ਕੋਈ ਵੀ ਗੱਲ ਕਰੇਗਾ, ਅਸੀਂ ਉਹਦੇ ਖਿਲਾਫ ਲੜਾਂਗੇ। ਅਸੀਂ ਹੁਣ ਵੀ ਕਿਸਾਨਾਂ ਨੂੰ ਕਿਹਾ, ਜਿਹੜੇ ਆਏ ਨੇ ਆਪਣੇ ਆਰਡੀਨੈਂਸ ਕਿ ਤੁਸੀਂ ਜੇ ਲੜਾਈ ਜਮੋਗੇ ਅਸੀਂ ਤੁਹਾਡੇ ਨਾਲ ਆ, ਤੇ ਲੇਕਿਨ ਇਹ ਤਾਂ ਉਲਟ ਕਹਿ ਰਹੇ ਨੇ।
ਤੁਹਾਡੀ ਜਦੋਂ ਤੁਸੀਂ ਪਾਰਟੀ ਛੱਡੀ ਸੀ, ਉਸ ਤੋਂ ਬਾਅਦ ਤੁਹਾਡੀ ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲਬਾਤ ਹੋਈ ਹੈ, ਜਾਂ ਤੁਹਾਨੂੰ ਉਹਨਾਂ ਨੇ ਕਦੀ ਕਿਹਾ ਵੀ ਤੁਸੀਂ ਪਾਰਟੀ ਵਾਪਸ ਆ ਜਾਓ, ਤੁਹਾਡੀ ਸ਼ਰਤਾਂ ਅਸੀਂ ਮੰਨ ਲਾਂਗੇ, ਜਾਂ ਜਿਹੜੀਆਂ ਕਮੀਆਂ ਹੈਗੀਆਂ ਨੇ ਆਪਾਂ ਉਸ ਨੂੰ ਦੂਰ ਕੀਤਾ ਜਾ ਸਕਦਾ, ਤੁਹਾਡੀ ਕਦੀ ਗੱਲ ਹੋਈ ਹੋਵੇ?
ਨਹੀਂ, ਉਹਦੀ ਜਦ ਮੈਂ ਛੱਡਿਆ ਨਹੀਂ ਸੀ ਉਦੋਂ ਪਹਿਲਾਂ ਆਉਂਦੇ ਰਹੇ ਨੇ, ਦੋ ਤਿੰਨ ਵਾਰੀ ਆਏ ਨੇ, ਮੈਨੂੰ ਕਿਹਾ ਨਾ ਛੱਡਿਓ ਤੁਸੀਂ, ਹੋਰ ਕਰੋ। ਉਦੋਂ ਬਾਅਦ ਤਾਂ ਜਦੋਂ ਮੈਨੂੰ ਪਦਮ ਭੂਸ਼ਣ ਮਿਲਿਆ ਉਦੋਂ ਮੈਨੂੰ ਵਧਾਈ ਦਿੱਤੀ ਹੈ, ਬਸ ਉਸ ਦਿਨ, ਹੋਰ ਨਹੀਂ ਕੋਈ।
ਉਸ ਵਕਤ ਹੀ ਤੁਹਾਡੀ ਗੱਲ ਨਹੀਂ ਹੋਈ। ਜਦੋਂ ਬੇਅਦਬੀ ਹੁੰਦੀ ਹੈ 2016 ਦੇ 15 ਦੇ ਵਿੱਚ, ਤਾਂ ਉਸ ਤੋਂ ਬਾਅਦ 17 ਵਿੱਚ ਇਲੈਕਸ਼ਨ ਆ ਜਾਂਦੇ ਨੇ। ਤੁਸੀਂ 2 ਸਾਲ ਚੁੱਪ ਕਿਉਂ ਬੈਠੇ? 2 ਸਾਲ ਇਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕੀਤਾ? 15 ਤੋਂ ਲੈ ਕੇ 17, 2 ਸਾਲ ਤੱਕ ਤੁਹਾਡੇ ਕੋਲ ਹੈਗਾ ਸੀ ਸਮਾਂ।
ਤੁਹਾਨੂੰ ਸ਼ਾਇਦ ਪਤਾ ਨਹੀਂ ਕਿ ਅੰਦਰ ਬੈਠ ਕੇ ਕਿੰਨੀ ਸਾਡੀ ਹੁੰਦੀ ਰਹੀ। ਉਹਨਾਂ ਨੇ ਕਿਹਾ SIT ਬਣਾ ਦਿੱਤੀ, ਅਸੀਂ ਫੜਾਂਗੇ ਵੀ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਵੀ ਦੇਵਾਂਗੇ, ਪਰ ਟਾਈਮ ਲੰਘਦਾ ਗਿਆ, ਉਹ ਕੁਛ ਨਹੀਂ ਨਿਕਲਿਆ, ਕੁਛ ਨਾ ਨਿਕਲਿਆ। ਤੇ ਫਿਰ ਮੈਂ ਤੁਹਾਨੂੰ ਦੱਸਦਾ, ਜਦੋਂ ਬਰਗਾੜੀ ਵਾਲਾ ਮੋਰਚਾ ਲੱਗਿਆ ਹੋਇਆ ਸੀਗਾ ਤੇ ਬਾਦਲ ਸਾਹਿਬ ਨੇ, ਮੈਂ ਉਦੋਂ ਵਿੱਚ ਹੀ ਸੀਗਾ, ਬਾਦਲ ਸਾਹਿਬ ਨੇ ਕਾਨਫਰੰਸ ਰੱਖ ਲਈ ਕੋਟਕਪੂਰੇ, ਫਿਰ ਬਦਲ ਕੇ ਫਰੀਦਕੋਟ ਕਰਤੀ ਸੀ। ਮੈਂ ਉਹਨਾਂ ਨੂੰ ਜਾ ਕੇ ਕਿਹਾ, ਬਾਦਲ ਸਾਹਿਬ ਨੂੰ, ਅੱਜ ਮੌਜੂਦ ਨੇ, ਜਿੱਤੇ ਹੋਏ ਨਾ ਜਿੰਦੇ ਨੇ, ਕਰ ਲਿਓ, ਕਿ ਬਾਦਲ ਸਾਹਿਬ ਉੱਥੇ ਨਾ ਕਰੀਏ ਆਪਾਂ। ਕਹਿੰਦੇ ਕਿਉਂ? ਮੈਂ ਕਿਹਾ ਜੀ ਲੋਕ ਕਹਿਣਗੇ ਵੀ ਉਹਨਾਂ ਦੇ ਉੱਪਰ ਚੜ੍ਹ ਕੇ ਚੱਲੇ ਨੇ, ਉਹਨਾਂ ਦੇ ਵੀ ਮੰਗ ਇਹੀ ਹੈ ਕਿ ਦੋਸ਼ੀਆਂ ਨੂੰ ਫੜੋ, ਅਸੀਂ ਵੀ ਸਿਧਾਂਤਕ ਇਹ ਕਹਿ ਰਹੇ ਹਾਂ ਵੀ ਦੋਸ਼ੀ ਫੜੇ ਜਾਣੇ ਚਾਹੀਦੇ ਨੇ, ਤੇ ਇਸ ਕਰਕੇ ਆਪਾਂ ਨੂੰ ਉਹਨਾਂ ਦੇ ਉੱਪਰ ਨਹੀਂ ਜਾਣਾ ਚਾਹੀਦਾ। ਉਹ ਕਹਿੰਦੇ ਨਹੀਂ ਜੀ, ਉਹ ਕੈਂਸਲ ਨਹੀਂ ਹੋਣੀ, ਤੇ ਮੈਂ ਦੂਏ ਤੀਏ ਦਿਨ ਆ ਕੇ ਪਾਰਟੀ ਛੱਡਤੀ।
2019 ਦੇ ਵਿੱਚ ਜੋ ਇਲੈਕਸ਼ਨ ਲੜਿਆ ਸੀ ਪਰਮਿੰਦਰ ਸਿੰਘ ਢੀਂਡਸੇ ਨੇ, ਤੁਹਾਡੇ ਸ਼ਹਿਰ ਤੇ ਲੜਿਆ ਸੀ ਕਿ ਉਹਨਾਂ ਦੀ ਆਪਦੀ ਮਰਜ਼ੀ ਸੀ?
ਨਹੀਂ, ਮੈਂ ਤਾਂ ਉਹਨੂੰ ਰੋਕਿਆ ਸੀ ਵੀ ਨਾ ਲੜ, ਤੇ ਮੈਂ ਉਹਦੀ ਕੰਪੇਨ 'ਚ ਗਿਆ ਹੀ ਨਹੀਂ। ਮੈਂ ਉਹਨੂੰ ਕਿਹਾ ਵੀ ਜੇ ਤੂੰ ਲੜਨੀ ਹੈ, ਮੈਂ ਤੈਨੂੰ ਕਹਿਣਾ ਵੀ ਨਾ ਲੜ, ਪਰ ਜੇ ਤੂੰ ਲੜਨੀ ਹੈ ਤੇ ਮੈਂ ਤੇਰੀ ਇਲੈਕਸ਼ਨ 'ਚ ਨਹੀਂ ਆਉਣਾ। ਮੈਂ ਨਹੀਂ ਇੱਕ ਦਿਨ ਵੀ ਗਿਆ ਉਹਦੀ ਇਲੈਕਸ਼ਨ 'ਚ, ਇਸ ਕਰਕੇ ਕਿਉਂਕਿ ਮੈਂ ਉਹਨੂੰ ਕਿਹਾ ਸੀ ਵੀ ਨਾ ਲੜ, ਉਹਨੇ ਲੜ ਲਈ, ਚਲੋ ਉਹਦੀ ਮਰਜ਼ੀ ਸੀ।
ਤੁਸੀਂ ਹੁਣ ਜਿਵੇਂ ਗੱਲ ਕੀ 17 ਵਿੱਚ ਇਲੈਕਸ਼ਨ ਸੀ, 17, 2 ਸਾਲ ਵਿੱਚ ਤੁਸੀਂ ਵਿਰੋਧ ਕੀਤਾ, 17 ਤੋਂ ਲੈ ਕੇ 19 ਆ ਜਾਂਦਾ, 2 ਸਾਲ ਹੋ ਜਾਂਦੇ ਨੇ। 2 ਸਾਲ ਦੇ ਵਿੱਚ ਜੇ ਤੁਸੀਂ ਵਿਰੋਧ ਕੀਤਾ, ਫਿਰ ਪਰਮਿੰਦਰ ਸਿੰਘ ਢੀਂਡਸਾ ਜੀ ਨੇ ਗੱਲ ਨਹੀਂ ਪਤਾ ਸੀ ਕਿ ਮੇਰੇ ਪਿਤਾ ਜੀ ਵਿਰੋਧ ਕਰ ਰਹੇ ਨੇ ਬੇਅਦਬੀ ਦੇ ਉੱਤੇ ਤੇ ਮੈਂ ਇਲੈਕਸ਼ਨ ਨਾ ਲੜਾਂ?
ਦੇਖੋ ਗੱਲ ਸੁਣੋ, ਇਹ ਇੰਡੀਵਿਜੂਅਲ ਦੀ ਹੁੰਦੀ ਹੈ, ਉਹਨੂੰ ਇਹ ਤਾਂ ਪਤਾ ਸੀ, ਪਰ ਉਹ ਉਹਦਾ ਅਸਰ ਥੱਲੇ ਸੀ ਅਜੇ ਉਦੋਂ, ਉਹ ਅਜੇ ਉਹਨੂੰ ਕਹਿ ਰਿਹਾ ਸੀ ਵੀ ਤੂੰ ਪਾਰਟੀ ਨਾ ਛੱਡ। ਮੈਨੂੰ ਕਿਹਾ ਸਿਧਾਂਤ ਕਿਹਾ ਭਾਈ ਲੜਾਈ ਸਿਧਾਂਤ ਦੇ ਤੌਰ ਤੇ ਹੈ, ਹੁਣ ਤੇਰਾ ਤੂੰ ਦੇਖ ਕੀ ਕਰਨਾ। ਹੁਣ ਉਹ ਤੋਂ ਬਾਅਦ ਉਹਨੂੰ ਛੱਡਣੀ ਪਈ, ਉਹਨੇ ਸਮਝ ਗਿਆ ਵੀ ਹਾਂ ਮੈਂ ਗਲਤ ਸੀ ਤੇ ਮੇਰੇ ਡੈਡੀ ਠੀਕ ਸੀ।
ਕਿਸੇ ਦਾ ਥਾਪੜਾ ਹੈਗਾ ਤੁਹਾਡੀ ਪਿੱਠ ਪਿੱਛੇ, ਜਾਂ ਤੁਸੀਂ ਦਿੱਲੀ ਦੇ ਸਮਝੌਤੇ ਦੇ ਨਾਲ ਪਾਰਟੀ ਜਿਹੜੀ ਹੈਗੀ ਉਹ ਪੰਜਾਬ 'ਚ ਬਣਾਈ ਹੈ?
ਮੈਨੂੰ ਥਾਪੜਾ ਮੇਰੇ ਵਰਕਰਾਂ ਦਾ, ਮੈਨੂੰ ਥਾਪੜਾ ਪੁਰਾਣੇ ਅਕਾਲੀਆਂ ਦਾ, ਜਿਨ੍ਹਾਂ ਨੇ ਕਿਹਾ ਸੀ ਵੀ ਅਕਾਲੀ ਦਲ ਜਿਹੜਾ ਬਾਦਲ ਅਕਾਲੀ ਦਲ ਉਹ ਸਿਧਾਂਤ ਛੱਡ ਚੁੱਕਿਆ, ਇਸ ਕਰਕੇ ਆਓ ਆਪਾਂ ਇਕੱਠੇ ਹੋਈਏ। ਮੈਨੂੰ ਕਿਸੇ ਦਾ ਥਾਪੜਾ ਨਹੀਂ, ਮੈਨੂੰ ਥਾਪੜਾ ਆਪਣੇ ਵਰਕਰਾਂ ਤੋਂ ਬਿਨਾਂ ਹੋਰ ਕਿਸੇ ਦਾ ਥਾਪੜਾ ਨਹੀਂ, ਔਰ ਅਕਾਲ ਪੁਰਖ ਦਾ ਥਾਪੜਾ ਹੈ। ਇਸ ਕਰਕੇ ਉਹਨਾਂ ਕੋਲ ਮੇਰੇ ਖਿਲਾਫ ਹੋਰ ਕੁਛ ਨਹੀਂ ਤਾਂ ਆਈਆਂ ਜੀ ਗੱਲਾਂ ਕਰਦੇ। ਹੁਣ ਮੈਂ ਸਾਰੀਆਂ ਪਾਰਟੀਆਂ ਨਾਲ ਮਿਲ ਗਿਆ, ਕੋਈ ਕਹਿੰਦਾ ਕਾਂਗਰਸ ਨਾਲ ਮਿਲਿਆ ਹੋਇਆ, ਕੋਈ ਕਹਿੰਦਾ ਬੀਜੇਪੀ ਨਾਲ ਮਿਲਿਆ, ਕੋਈ ਕਹਿੰਦਾ ਆਮ ਆਦਮੀ ਪਾਰਟੀ ਨਾਲ ਮਿਲਿਆ। ਇਸ ਕਰਕੇ ਇਹ ਗੱਲਾਂ ਕਰਨ ਦੀਆਂ ਨੇ ਤੇ ਉਹ ਜਦੋਂ ਕੋਈ ਘਬਰਾਹਟ 'ਚ ਆਵੇ ਤਾਂ ਇੰਝਾਂ ਜਿਹੀਆਂ ਗੱਲਾਂ ਕਰਦੇ ਫਿਰ।
ਕੁਝ ਸਾਲ ਪਹਿਲਾਂ ਜਾਂ ਕੁਝ ਸਮਾਂ ਪਹਿਲਾਂ ਤੁਹਾਨੂੰ ਸਨਮਾਨਿਤ ਕੀਤਾ ਗਿਆ ਸੀ, ਤਾਂ ਉਸ ਨੂੰ ਲੈ ਕੇ ਕਿਆਸਰਾਈਆਂ ਹੀ ਲਗਾਈਆਂ ਜਾ ਰਹੀਆਂ ਸੀ ਕਿ ਆਉਣ ਵਾਲਾ ਸਿੱਖ ਚਿਹਰਾ ਬੀਜੇਪੀ ਲੀਡਰ ਦਾ ਤੁਸੀਂ ਪੰਜਾਬ ਦੇ ਵਿੱਚ ਹੋਵੋਗੇ। ਕਾਫੀ ਅਨੁਮਾਨ ਲਗਾਏ ਗਏ, ਸਿਆਸਤ ਵੀ ਚੱਲਦੀ ਗਈ, ਸਿਆਸਤ ਭਖਦੀ ਵੀ ਗਈ। ਅੱਜ ਜਦੋਂ ਤੁਸੀਂ ਤਕਰੀਬਨ 1.5 ਸਾਲ ਬਚਿਆ 2022 ਵਿੱਚ ਇਲੈਕਸ਼ਨ ਨੇ, ਉਸ ਤੋਂ ਪਹਿਲਾਂ ਪਾਰਟੀ ਬਣਾ ਲੈਂਦੇ ਨੇ। ਹੁਣ ਕਿਆਸਰਾਈਆਂ ਹੀ ਲਗਾਈਆਂ ਜਾ ਰਹੀਆਂ ਨੇ ਕਿ ਸੈਂਟਰ ਸਰਕਾਰ ਜਾਂ ਬੀਜੇਪੀ ਦੀ ਸ਼ਹਿ ਦੇ ਉੱਤੇ ਤੁਸੀਂ ਪਾਰਟੀ ਬਣਾਈ ਹੈ, ਕਿਉਂਕਿ ਉਹਨਾਂ ਨੂੰ ਸਿੱਖ ਚਿਹਰੇ ਦੀ ਲੋੜ ਸੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ, ਉਹ ਤੁਸੀਂ ਉਹ ਸਿੱਖ ਚਿਹਰਾ ਹੋ।
ਇੱਕ ਵੀ ਅਗਰ ਕੋਈ ਸਾਬਤ ਕਰ ਦੇ ਕਿ ਮੈਨੂੰ ਕਿਸੇ ਵੀ ਬੀਜੇਪੀ ਲੀਡਰ ਨੇ, ਪ੍ਰਧਾਨ ਮੰਤਰੀ ਜੀ ਨੇ, ਹੋਮ ਮਿਨਿਸਟਰ ਨੇ ਕਦੇ ਵੀ ਇਹ ਕਿਹਾ ਹੋਵੇ ਤੁਸੀਂ ਬੀਜੇਪੀ ਚ ਆਉਣਾ, ਕਦੇ ਵੀ ਅੱਜ ਤੱਕ, ਤੇ ਮੈਨੂੰ ਮੈਂ ਦਿੱਤਾ। ਜਦੋਂ ਮੈਂ ਧੰਨਵਾਦ ਕਰਨ ਗਿਆ, ਮੈਨੂੰ ਪਤਾ ਵੀ ਨਹੀਂ ਸੀ ਵੀ ਮੈਨੂੰ ਪਦਮ ਭੂਸ਼ਣ ਮਿਲੇਗਾ। ਜਦੋਂ ਧੰਨ ਗਿਆ, ਉਦੋਂ ਕਿਹਾ ਮੈਂ ਮੈਰਿਟ ਤੇ ਕਰਤਾ ਹੂੰ ਕੰਮ ਪ੍ਰਾਈਮ ਮਿਨਿਸਟਰ ਨੇ। ਉਹ ਤਾਂ ਉਹਨਾਂ ਦੀ ਮਰਜ਼ੀ ਹੈ ਵੀ ਕਿਉਂ ਦਿੱਤਾ, ਪਰ ਮੇਰਾ ਮਤਲਬ ਨਹੀਂ ਕੋਈ ਨਹੀਂ। ਉਸ ਤੋਂ ਬਾਅਦ ਮੈਂ ਪ੍ਰਾਈਮ ਮਿਨਿਸਟਰ ਨੂੰ ਕਦੇ ਮਿਲਿਆ ਨਹੀਂ, ਕਦੇ ਟੈਲੀਫੋਨ ਤੇ ਨਹੀਂ ਗੱਲ ਹੋਈ।
ਬੀਜੇਪੀ ਦੇ ਕਿਸੇ ਲੀਡਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਪੰਜਾਬ 'ਚ ਜਾਂ ਕੇਂਦਰ ਵਿੱਚ?
ਨਹੀਂ, ਕਿਸੇ ਨਾਲ ਨਹੀਂ ਕੋਈ ਗੱਲ ਹੋਈ, ਬਿਲਕੁਲ ਹੀ ਕੋਈ ਗੱਲ ਨਹੀਂ ਹੈ। ਬਸ ਐਵੇਂ ਗੱਲਾਂ ਇਹ ਇਸ ਤਰ੍ਹਾਂ ਦੀ ਲੋਕੀ ਕਰਦੇ ਰਹਿੰਦੇ ਨੇ।
ਹੁਣ
ਰੋਜ਼ ਰੋਜ਼ ਕੈਪਟਨ ਦੇ ਖਿਲਾਫ ਲੜਦੇ ਆ, ਇਹ ਕਹਿੰਦੇ ਕੈਪਟਨ ਦੀ ਬੀ ਟੀਮ। ਹੁਣ ਦੱਸੋ ਕੀ ਕਰੋਗੇ ਤੁਸੀਂ?
ਹੁਣ ਜਿਸ ਤੇ ਵੀ ਹੁਣ ਤੁਸੀਂ ਪਾਰਟੀ ਬਣਾਈ ਹੈ, ਕਿ ਤੁਹਾਡੀ ਪਾਰਟੀ ਐਸਜੀਪੀਸੀ ਚੋਣਾਂ ਲੜੇਗੀ? ਜਿਹੜੀ ਜਾਂ ਚੋਣਾਂ ਹੋ ਜਾਂਦੀ ਹੈ, ਸਰਕਾਰ ਜੇ ਚੋਣਾਂ ਕਰਾਉਂਦੀ ਹੈ, ਫਿਰ ਤੁਸੀਂ ਉਹਦੇ 'ਚ ਹਿੱਸਾ ਲਓਗੇ?
ਬਿਲਕੁਲ ਲਵਾਂਗੇ ਜੀ। ਸਾਡਾ ਐਸਜੀਪੀਸੀ ਤੱਕ ਤਿੰਨ ਗਰੁੱਪ ਅਸੀਂ ਇਕੱਠੇ ਹਾਂ। ਸਰਦਾਰ ਰਵਿੰਦਰ ਸਿੰਘ ਦਾ 1920 ਅਕਾਲੀ ਦਲ ਹੈ ਔਰ ਭਾਈ ਰਣਜੀਤ ਸਿੰਘ ਜੋ ਸਾਬਕਾ ਜਥੇਦਾਰ ਨੇ ਅਕਾਲ ਤਖਤ ਦੇ, ਉਹਨਾਂ ਦੀ ਲਹਿਰ ਚਲਾਈ ਹੋਈ ਹੈ, ਪੰਥਕ ਲਹਿਰ। ਉਹ ਅਸੀਂ ਤਿੰਨੇ ਇਕੱਠੇ ਲੜਾਂਗੇ ਔਰ ਉਹਨਾਂ ਦੋਨਾਂ ਨੇ ਸਿਰਫ ਐਸਜੀਪੀਸੀ ਲੜਨੀ ਹੈ। ਉਹਨਾਂ ਕਿਹਾ ਅਸੀਂ ਅਗਲੀਆਂ ਇਲੈਕਸ਼ਨਾਂ ਦੂਸਰੀਆਂ ਨਹੀਂ ਲੜਨੀਆਂ, ਅਸੀਂ ਸਿਰਫ ਐਸਜੀਪੀਸੀ ਲੜਨੀ।
ਕਿਹਾ ਜਾਵੇ ਕਿ ਜਿਹੜੇ ਤੁਹਾਡੀ ਪਾਰਟੀ ਨਾਲ ਸੰਬੰਧਿਤ ਨੇ ਜਾਂ ਤੁਸੀਂ ਐਸਜੀਪੀਸੀ ਚੋਣਾਂ ਲੜੋਗੇ, ਉਹ ਰਾਜਨੀਤੀ ਵਿੱਚ ਨਹੀਂ ਜਾਣਗੇ, ਰਾਜਨੀਤੀ ਵਾਲੇ ਬੰਦੇ ਐਸਜੀਪੀਸੀ ਚੋਣਾਂ ਵਿੱਚ ਨਹੀਂ ਜਾਣਗੇ?
ਬਿਲਕੁਲ, ਅਸੀਂ ਫੈਸਲਾ ਕੀਤਾ ਕਿ ਜਿਹੜੇ ਬੰਦੇ ਸਾਡੇ ਹੋਣਗੇ, ਕੋਈ ਸ਼੍ਰੋਮਣੀ ਕਮੇਟੀ ਲੜਨਾ ਚਾਹਣਗੇ ਤੇ ਉਹ ਮੁੜ ਕੇ ਪੋਲਿਟਿਕਸ ਨਹੀਂ ਆਉਣਗੇ।
ਹੁਣ ਜਿਸ ਤਰੀਕੇ ਨਾਲ ਤੁਸੀਂ ਹੁਣ ਐਸਜੀਪੀਸੀ ਚੋਣਾਂ ਦੀ ਵੀ ਗੱਲ ਕੀਤੀ, ਐਸਜੀਪੀਸੀ ਚੋਣਾਂ ਹੋ ਕਿਉਂ ਨਹੀਂ ਰਹੀਆਂ? ਇਹ ਕਾਰਨ ਕੀ ਹੈ? ਜਾਂ ਆਪਾਂ ਇਹ ਕਹਿ ਦਈਏ ਕਿ ਸਿਰਫ ਇਲੈਕਸ਼ਨ ਦੇ ਨੇੜੇ ਇੱਕ ਕਾਰਡ ਖੇਡਿਆ ਜਾਣਾ, ਉਹ ਕਾਰਡ ਇਹੀ ਹੈ ਐਸਜੀਪੀਸੀ ਚੋਣਾਂ ਦਾ?
ਦੇਖੋ, ਮੈਂ ਸਮਝਦਾ ਅਸੀਂ ਰਿਕੁਐਸਟ ਕਰਾਂਗੇ, ਇਹ ਬਾਦਲ ਪਰਿਵਾਰ, ਬਾਦਲ ਅਕਾਲੀ ਦਲ ਹੈ ਜਿਹੜਾ, ਉਹ ਪ੍ਰੈਸ਼ਰ ਪਾ ਰਿਹਾ ਸੈਂਟਰ ਤੇ, ਕਿਉਂਕਿ ਵਿੱਚ ਹਿੱਸੇਦਾਰ ਨੇ ਸਰਕਾਰ ਤੇ, ਕਿ ਇਲੈਕਸ਼ਨਾਂ ਨਾ ਹੋਣ। ਅਸੀਂ ਰਿਕੁਐਸਟ ਕਰਾਂਗੇ ਸਾਰੀਆਂ ਪਾਰਟੀਆਂ ਜਾ ਕੇ ਕਿ ਜੀ ਨਹੀਂ, ਇਲੈਕਸ਼ਨ ਟਾਈਮ ਸਿਰ ਕਰਾਓ। ਹੁਣ ਦੇਖੋ ਵਕਤ ਕੀ ਕਹਿੰਦਾ।
ਜੇ ਅੱਗੇ ਤੁਹਾਡੀ ਪਾਰਟੀ ਚੋਣਾਂ ਲੜਦੀ 2022 ਦੇ ਵਿੱਚ, ਜੇ ਤੁਹਾਨੂੰ ਕਿਤੇ ਗੱਠਜੋੜ ਕਰਨ ਦੀ ਅੱਗੇ ਨੌਬਤ ਆ ਜਾਂਦੀ ਹੈ, ਫਿਰ ਤੁਸੀਂ ਕੋਈ ਪਾਰਟੀ ਮਨ ਵਿੱਚ ਹੈਗੀ ਤੁਹਾਡੇ ਵੀ ਇਸੇ ਨਾਲ ਗੱਠਜੋੜ ਕਰਨਾ ਹੈ?
ਨਹੀਂ, ਅੱਜ ਕੋਈ ਨਹੀਂ। ਅੱਜ ਸਾਡਾ ਮਕਸਦ ਹੈ ਆਪਣੀ ਪਾਰਟੀ ਨੂੰ ਤਕੜਾ ਕਰਨਾ। ਜਦੋਂ ਆਏਗੀ ਬਾਈ, ਅਸੀਂ ਕਿਹਾ ਵੀ ਇਹ ਬਾਦਲ ਅਕਾਲੀ ਦਲ ਔਰ ਕਾਂਗਰਸ ਨੂੰ ਛੱਡ ਕੇ ਫਿਰ ਦੇਖਾਂ ਕਿਸੇ ਨਾਲ ਕਿਹਦੇ ਨਾਲ ਹੋ ਸਕਦੀ ਹੈ।
ਆਮ ਆਦਮੀ ਪਾਰਟੀ ਨਾਲ ਹੋ ਸਕਦਾ ਗੱਠਜੋੜ?
ਮੈਂ ਕਿਹਾ ਵੀ ਹੋਰ ਬਾਕੀ ਕਿਸੇ ਨਾਲ ਵੀ ਗੱਲ ਹੋ ਸਕਦੀ ਹੈ, ਪਰ ਅੱਜ ਸਾਡਾ ਮਕਸਦ ਹੈ ਕਿ ਅਸੀਂ ਪਾਰਟੀ ਤਕੜੀ ਕਰੀਏ ਆਪਣੀ।
ਲੋਕ ਤੁਹਾਨੂੰ ਇਸ ਚੀਜ਼ ਬਾਰੇ ਸਮਝ ਪਾਣਗੇ ਜਾਂ ਤੁਹਾਡੀ ਪੋਲਿਟਿਕਸ ਜਾਂ ਰਾਜਨੀਤੀ ਨੂੰ ਸਮਝ ਪਾਣਗੇ ਕਿ ਅਕਾਲੀ ਦਲ ਜਿਹੜਾ ਹੈਗਾ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਪ੍ਰਧਾਨ ਬਦਲਿਆ, ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਕੀ ਲੋਕ ਸਮਝ ਪਾਣਗੇ ਕਿ ਅਕਾਲੀ ਦਲ ਤੁਸੀਂ ਹੋ ਜਾਂ ਅਕਾਲੀ ਦਲ ਬਾਦਲ ਵਾਲੇ ਨੇ?
ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਤੁਸੀਂ ਲੋਕਾਂ ਤੇ ਛੱਡ ਦਿਓ ਕਿ ਕਿਹਦੇ ਹੱਕ 'ਚ ਜਾਂਦੇ ਨੇ। ਜਿਹਨੂੰ ਲੋਕ ਚਾਹਣਗੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਬਣਾ ਦੇਣਗੇ। ਫਿਰ ਉਹ ਕਿਉਂ ਟੱਪਦੇ ਕਿਉਂ ਨੇ? ਕਿਉਂ ਇੰਨੇ ਘਬਰਾਹਟ 'ਚ ਆਏ ਹੋਏ ਨੇ ਉਹ? ਕਿਉਂ ਨਹੀਂ ਮੌਕਾ ਦਿੰਦੇ ਲੋਕਾਂ ਨੂੰ ਕਿ ਉਹ ਵੋਟ ਪਾ ਕੇ ਦੱਸ ਸਕਣ ਵੀ ਸ਼੍ਰੋਮਣੀ ਅਕਾਲੀ ਦਲ ਅਸਲੀ ਕਿਹੜਾ?
ਮੇਰਾ ਇੱਕ ਸਵਾਲ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਾਏ ਗਏ ਸੀ, ਉੱਥੇ ਕਿਸੇ ਨੇ ਆਦਿ ਕੋਈ ਨਾਮ ਰੱਖਿਆ ਸੀ ਉੱਥੇ? ਤੁਸੀਂ ਵੀ ਉਸ ਵਿੱਚ ਮੌਜੂਦ ਹੋਵੋਗੇ, ਨਾਮ ਰੱਖਿਆ ਸੀ ਕਿਸੇ ਨੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਅਸੀਂ ਨਾਮ ਆਪਣਾ ਦੇਣਾ ਚਾਹੁੰਦੇ ਹਾਂ, ਜਾਂ ਸਾਰੇ ਸਹਿਮਤ ਹੋ ਗਏ ਸੀ?
ਨਹੀਂ, ਉਹ ਤਾਂ ਉਦੋਂ ਅਸੀਂ ਖੁਦ ਅਸੀਂ ਉਹਦੇ ਹੱਕ 'ਚ ਸੀਗੇ। ਅਸੀਂ ਪਹਿਲਾਂ 5 ਸਾਲ ਠੀਕ ਰਿਹਾ, ਉਹਦੀ ਕੋਈ ਦੋ ਰਾਇ ਨਹੀਂ। ਅਸੀਂ ਖੁਦ, ਮੈਂ ਵੀ, ਬ੍ਰਹਮਪੁਰੇ ਜੀ ਵੀ, ਇੱਕ ਨੇ ਨਾਮ ਪ੍ਰਪੋਜ਼ ਕੀਤਾ ਸੀ, ਨੇ ਸੈਕਿੰਡ ਕੀਤਾ ਸੀ। ਪਰ ਜਦੋਂ ਦਾ ਹਾਲਾਤ ਦੇਖੇ ਵੀ ਇਹ ਤਾਂ ਬਿਲਕੁਲ ਹੀ ਉਲਟ ਚੱਲਣ ਲੱਗ ਗਿਆ, ਇੱਧਰ ਤਾਂ ਸ਼੍ਰੋਮਣੀ ਅਕਾਲੀ ਦਲ ਕੋਈ ਗੱਲ ਹੀ ਨਹੀਂ ਹੈ। ਤੇ ਉਸ ਕਰਕੇ ਬਾਅਦ 'ਚ ਸਾਡੇ ਹੌਲੀ ਹੌਲੀ ਜਿਹੜੇ ਅਸਲੀ ਅਕਾਲੀ ਸੀ ਉਹ ਬਾਹਰ ਜਾਣ ਲੱਗ ਗਏ।
ਜਿਵੇਂ ਹੁਣ ਕੁਝ ਦਿਨ ਪਹਿਲਾਂ ਵੀ ਬਿਆਨ ਵੀ ਆਉਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਕਿ ਸੁਖਦੇਵ ਸਿੰਘ ਢੀਂਡਸਾ ਆਪ ਪ੍ਰਧਾਨ ਬਣਨਾ ਚਾਹੁੰਦੇ ਸਨ, ਤਾਂ ਉਹਨਾਂ ਨਵੀਂ ਪਾਰਟੀ ਬਣਾ ਲਈ, ਆਪ ਦੀ ਪਾਰਟੀ ਬਣਾ ਕੇ ਖੁਦ ਹੀ ਪ੍ਰਧਾਨ ਬਣ ਗਏ ਨੇ। ਜੇ ਉਹਨਾਂ ਨੂੰ ਪ੍ਰਧਾਨਗੀ ਨਾਲ ਪਿਆਰ ਨਾ ਹੁੰਦਾ, ਪਾਰਟੀ ਵਿੱਚ ਹੋਰ ਵੀ ਬੜੇ ਕਦਾਵਰ ਨੇਤਾ ਹੈਗੇ ਸੀ, ਉਹਨਾਂ ਨੂੰ ਪ੍ਰਧਾਨ ਬਣਾ ਲੈਂਦੇ।
ਪਹਿਲਾਂ ਤਾਂ ਮੈਂ ਪ੍ਰਧਾਨਗੀ ਕਦੇ ਮੰਗੀ ਨਹੀਂ। ਅਗਰ ਉਹ ਸਾਬਤ ਕਰ ਦੇਣ ਵੀ ਮੈਂ ਕਦੇ ਪ੍ਰਧਾਨਗੀ ਦੇ ਲਾਲਚ ਕੀਤਾ ਹੋਵੇ। ਮੈਂ ਆਪ ਨਹੀਂ ਮੰਗੀ, ਹੁਣ ਵੀ ਮੈਨੂੰ ਤਾਂ ਉਹ ਐਡੇ ਵੱਡੇ ਇਕੱਠ 'ਚ ਚੁਣਿਆ, ਮੈਂ ਤਾਂ ਨਹੀਂ ਆਪ ਕਿਹਾ ਵੀ ਇਸ ਕਰਕੇ। ਔਰ ਬੜੇ ਪ੍ਰੋਮੀਨੈਂਟ ਬੰਦਿਆਂ ਨੇ ਮੇਰੇ ਨਾਂ ਪ੍ਰਪੋਜ਼ ਕੀਤਾ, ਸੈਕਿੰਡ ਕੀਤਾ, ਤੇ ਇਸ ਕਰਕੇ ਇਹ ਤਾਂ ਗੱਲਾਂ ਉਹਨਾਂ ਨੂੰ ਘਬਰਾਹਟ ਦੀ ਨਤੀਜਾ, ਹੋਰ ਕੁਛ ਨਹੀਂ।